ਇਹ ਮੁੰਡੇ ਨੂੰ ਜਦੋਂ ਦੀਆਂ ਛੁੱਟੀਆਂ ਪਈਆਂ ਨਾ, ਦੇਖ ਕਿੰਨਾ ਖਲੇਰਾ ਪਾ ਛੱਡਿਆ ਇਹਨਾਂ ਨੇ।
ਮੰਮੀ, ਚਾਚੀ, ਮੰਮੀ ਨੂੰ ਵੇਖਿਆ ਜੇ?
ਮੰਮੀ ਨੂੰ ਤੇ ਮੈਂ ਰੋਜ਼ ਦੇਖਦੀ ਆਂ, ਅੱਜ ਪਹਿਲੀ ਵਾਰੀ ਵੇਖਣਾ ਮੈਂ?
ਉਹ ਹੁਣ ਕਿੱਥੇ ਆ?
ਸ਼ਦਾਈ ਜਿਹਾ ਨਾ, ਮੰਮੀ ਕਿੱਧਰ?
ਲੱਭਣ ਨਹੀਂ ਦੇ, ਕਿੱਥੇ ਆ?
ਬਾਜ਼ਾਰ ਉਹ ਕਿਤੇ ਗਏ ਆ ਸਮਾਨ ਸਮੂਨ ਲੈਣ ਵਾਸਤੇ। ਹਾਂ, ਦੱਸ।
ਓਹੋ, ਮੈਂ ਮੰਮੀ ਨੂੰ ਕਹਿ ਕੇ ਵੀ ਗਿਆ ਸੀ, ਅੱਜ ਰਾਤੀ ਨਾ ਮੇਰੇ ਯਾਰ ਦੋਸਤ ਦਾ ਵਿਆਹ ਵਾ ਤੇ ਮੈਂ ਕੋਟ ਪਾ ਕੇ ਜਾਣਾ ਸੀ।
ਨਹੀਂ, ਤੂੰ ਪਹਿਲਾਂ ਮੈਨੂੰ ਇਹ ਦੱਸ, ਤੇਰੇ ਕੋਲ ਕੋਟ ਇੱਕੋ ਹੀ ਆ? ਇਹ ਕੋਟ ਨੂੰ ਕੀ ਹੋਇਆ ਵਾ? ਡਰਾਈ ਕਲੀਨ ਕਰਾ ਕੇ ਅਸੀਂ ਅੰਦਰ ਰੱਖਿਆ ਸੀ ਇਹ ਲਾ।
ਉਹ ਡਰਾਈ ਕਲੀਨ ਕਰਾ ਕੇ ਰੱਖਿਆ ਸੀ ਤਾਂ ਹੁਣ ਫੇਰ ਡਰਾਈ ਕਲੀਨ ਕਰਾਉਣ ਵਾਲਾ ਹੋ ਗਿਆ ਵਾ।
ਐਡਾ ਵਧੀਆ ਕੋਟ ਹੈਗਾ, ਕੋਈ ਡਰਾਈ ਕਲੀਨ ਨਹੀਂ ਕਰਨਾ, ਕੌਣ ਕਹਿੰਦਾ ਵਾ?
ਉਹ ਚਾਚੀ, ਤੁਸੀਂ ਨਾ ਹੁਣ ਮੰਮੀ ਦੀ ਸਾਈਡ ਲੈਣ ਲੱਗ ਪਿਓ। ਮੰਮੀ ਨੂੰ ਕਹੋ ਉਹਨੂੰ ਡਰਾਈ ਕਲੀਨ ਕਰਾ ਦਿਓ, ਜਿਹਦੇ ਕੋਲ ਮੰਮੀ ਦੀ ਸਹੇਲੀ ਨਹੀਂ ਆਏ ਕਲੋਨੀ ਦੇ ਵਿੱਚ।
ਰੁਪਈਆ 500 ਲੱਗ ਜਾਣਾ ਵਾ, ਤੂੰ ਕਿਉਂ ਨਹੀਂ ਸਮਝਦਾ?
500 ਤਾਂ ਲੱਗ ਜਾਣਾ ਵਾ, ਵਿਆਹ ਵਿੱਚ ਬੇਇੱਜ਼ਤੀ ਥੋੜੀ ਹੋਊਗਾ। ਵੇਖੋ ਹਾਂ, ਕਿੱਡਾ ਹੋਰ ਤਰ੍ਹਾਂ ਗੰਦਾ ਜਿਹਾ ਲੱਗਣ ਡਿਆ ਵਾ।
ਤੂੰ ਕੋਟ ਡਰਾਈ ਕਲੀਨ ਕਰਕੇ ਨਾ ਪਾਏਗਾ ਤੇ ਤੈਨੂੰ ਉਹਨਾਂ ਨੇ ਵਿਆਹ ਚੋਂ ਕੱਢ ਦੇਣਾ ਵਾ ਬਾਹਰ।
ਉਹ ਨਹੀਂ ਚਾਚੀ, ਨਹੀਂ ਚੰਗਾ ਲੱਗਦਾ, ਤੁਸੀਂ ਸਮਝਿਆ ਕਰੋ ਨਾ। ਤੁਸੀਂ ਮੇਰੀ ਗੱਲ ਸੁਣੋ, ਤੁਹਾਨੂੰ ਵੀ ਤਾਂ ਜਾਣਦੀ ਆ। ਤੁਸੀਂ ਉਹਨੂੰ ਕੋਟ ਦੇ ਆਓ ਤੇ ਉਹਨੂੰ ਕਹੋ ਸ਼ਾਮ ਤੱਕ ਦੇ ਦੀਂ। 500 ਦਾ ਭਾਵੇਂ 600 ਲੱਗ ਜੇ, ਪਰ ਚਾਹੀਦਾ ਅੱਜ ਹੀ ਆ ਮੈਨੂੰ ਕੋਟ।
ਕਿਉਂ, ਲਾਟਰੀ ਨਿਕਲੀ ਤੇਰੀ?
ਉਹ ਨਹੀਂ ਚਾਚੀ, ਮੇਰੇ ਖਾਸ ਦੋਸਤ ਦਾ ਵਿਆਹ ਵਾ।
ਤੇ ਮੈਂ ਆਪੇ ਧੋ ਦੇਣੇ ਇਹਨੂੰ ਈਜੀ ਦੇ ਵਿੱਚ।
ਉਹ ਨਾ ਨਾ, ਤੁਸੀਂ ਧੋਤਾ, ਬਾਹਰ ਜਿਹੋ ਜਿਹਾ ਮੌਸਮ ਆ ਨਾ, ਸੁੱਕਣਾ ਨਹੀਂ ਇਹ।
ਵੇ ਜਲਦੀ ਸੁੱਕ ਜਾਣਾ, ਪ੍ਰੈਸ ਕਰਵਾ ਲਈ।
ਚਾਚੀ, ਆ ਵੇਖੋ ਹੱਥ ਜੋੜੇ ਮੈਂ, 500 ਦੇ ਭਾਵੇਂ 600 ਲੱਗ ਜਾਣ ਤੇ ਉਹਨੂੰ ਕਹੋ ਅੱਜ ਸ਼ਾਮੀਂ ਦੇ ਦੇ ਕੋਟ। ਅਸੀਂ ਸਾਰੇ ਯਾਰਾਂ ਦੋਸਤਾਂ ਨੇ ਕੋਟ ਹੀ ਪਾ ਕੇ ਜਾਣੇ ਰਾਤੀ।
ਬੜਾ ਸ਼ਾਹੂਕਾਰ ਆ ਤੂੰ। ਨਹੀਂ, ਤੇਰੇ ਯਾਰਾਂ ਦੋਸਤਾਂ ਨੇ ਕੋਟ ਪਾਣੇ ਤੇ ਤੇਰੇ ਕੋਲ ਕੋਟਾਂ ਦੀ ਕਮੀ ਆ, ਉਹ ਪਾ ਜਾ।
ਮੈਂ ਆਹੀ ਪਾ ਕੇ ਜਾਣਾ ਚਾਚੀ। ਹੁਣ ਬਾਅਦ ਤੁਸੀਂ ਨਾ ਦੇ ਆਇਓ ਯਾਦ ਦੇ ਨਾਲ।
ਦੇਖਦੀ ਆ।
ਦੇਖਦੀ ਆ ਨਹੀਂ, ਦੇ ਕੇ ਆਉਣਾ ਵਾ ਅੱਜ।
ਦੇਖ ਲੈਣੀ ਆ। ਇੱਕ ਤਾਂ ਇਹਨੇ ਜੀਣਾ ਹਰਾਮ ਕੀਤਾ ਆ ਸਾਡਾ, ਕੱਲੇ ਨੂੰ ਜਾਣੀ ਕਿ ਵਿਪਤਾ ਪਾਈ ਹੋਈ ਘਰ ਦੇ ਵਿੱਚ। ਜੇ ਨਾਸ਼ਤਾ ਬਣਾ ਦੋ, ਮੈਂ ਉਹ ਵਾਲਾ ਨਾਸ਼ਤਾ ਨਹੀਂ ਕਰਨਾ। ਜੇ ਅੱਜ ਗੋਭੀ ਵਾਲੀ ਰੋਟੀ ਬਣਾਈ ਤੇ ਮੈਂ ਆਲੂ ਵਾਲੀ ਖਾਣੀ ਹੈ, ਆਲੂ ਵਾਲੀ ਬਣਾਓ ਤੇ ਮੈਂ ਗੋਭੀ ਵਾਲੀ ਖਾਣੀ ਹੈ। ਚੰਗਾ ਭਲਾ ਕੋਟ ਹੈਗਾ ਈ, ਤੇ ਜਿਹੜਾ ਕਹਿਣ ਡਿਆ ਡਰਾਈ ਕਲੀਨ ਕਰ ਦੋ। ਮੈਂ ਵੀ ਉਦਾਂ ਹੀ ਨਾ ਪਰਫਿਊਮ ਪਾ ਕੇ ਨਾ ਲਿਫਾਫੇ 'ਚ ਪਾ ਦੇਣਾ। ਮੈਂ ਕਿਹੜੀ ਘੱਟ ਆ, ਮੈਂ ਕਹਿਣਾ ਡਰਾਈ ਕਲੀਨ ਕਰਵਾ ਲਿਆਂਦਾ ਵਾ। ਉਹਨੂੰ ਸੁਆਹ ਪਤਾ ਲੱਗਣਾ ਵਿਆਹਾਂ ਸ਼ਾਦੀਆਂ ਦੇ ਵਿੱਚ। ਦੇਖੀ, ਅੱਧੇ ਤੇ ਡਰਾਮੇ ਨਹੀਂ ਮੁੱਕਦੇ, ਕਦੀ ਕੋਟ ਐਵੇਂ, ਕਿੱਡਾ ਸੋਹਣਾ ਕੋਟ ਲਿਸ਼ਕ ਲਿਸ਼ਕ ਕਰਦਾ
ਕੀ ਹੋਇਆ? ਕੀ ਸਵੇਰੇ ਸਵੇਰੇ ਕੋਟ ਨੂੰ ਲੱਗੀ ਹੋਈ ਆ?
ਕੋਟ ਨੂੰ ਨਹੀਂ ਲੱਗੀ ਹੋਈ।
ਹਾਂ।
ਸਾਹਿਲ ਆਇਆ ਸੀ, ਕਹਿੰਦਾ ਮੰਮੀ ਕਿੱਧਰ ਹੈ? ਤੇ ਮੈਂ ਕਿਹਾ ਮੰਮੀ ਗਏ ਬਾਜ਼ਾਰ ਕਿਤੇ।
ਹਾਂ।
ਤੇ ਕਹਿੰਦਾ ਚਾਚੀ, ਇਹ ਨਾ ਕੋਟ ਨਾ ਡਰਾਈ ਕਲੀਨ ਕਰਵਾ ਦਿਓ ਮੇਰਾ। ਤੇ ਮੈਂ ਕਿਹਾ ਕੋਟ ਪੁੱਤਰ ਡਰਾਈ ਕਲੀਨ ਹੀ ਹੈਗਾ, ਇਹਨੂੰ ਕੀ ਹੋਇਆ ਵਾ? ਕਹਿੰਦਾ ਨਹੀਂ, ਭਾਵੇਂ 500 ਰੁਪਇਆ ਲੱਗੇ ਤੇ ਭਾਵੇਂ ਲੱਗੇ 600, ਤੇ ਕੋਟ ਡਰਾਈ ਕਲੀਨ ਕਰਾ ਦਿਓ।
ਕਮਾਣੇ ਨਹੀਂ ਨਾ ਬੰਦੇ।
ਹਾਂ।
ਕਮਾਣੇ, ਜਿੱਦਣ ਉਹ ਆਪ ਕਮਾਣਗੇ ਨਾ, ਉਦਣ ਪਤਾ ਲੱਗੂਗਾ।
ਤੇ ਮੈਂ ਕਿਹੜੀ ਘੱਟ ਆ?
ਹਾਂ।
ਤੁਸੀਂ ਵੇਖਣਾ, ਮੈਂ ਹੁਣ ਜਾਣ ਕੇ ਕੋਟ ਇੱਧਰ ਉੱਧਰ ਕਰ ਦੇਣਾ ਵਾ।
ਹਾਂ।
ਤੇ ਲਿਫਾਫੇ 'ਚ ਪਾ ਕੇ ਰੱਖ ਦੇਣਾ, ਮੈਂ ਕਹਿਣਾ ਡਰਾਈ ਕਲੀਨ ਕਰਾ ਲਿਆ ਵਾ।
ਤੂੰ ਵੀ ਲਿਫਾਫੇ ਗੱਦੇ ਥੱਲੇ ਇਕੱਠੇ ਕਰ ਛੱਡਦੀ।
ਬਸ ਫਿਰ ਠੀਕ।
ਅੱਛਾ, ਮੇਰੀ ਗੱਲ ਸੁਣ, ਮੈਂ ਤੇਰੇ ਭਾਜੀ ਨਾਲ ਗਈ ਸੀ, ਸੌਦਾ ਲੈਣ ਦਾ ਮੈਂ।
ਅੱਛਾ, ਸਾਰਾ। ਠੀਕ ਹੈ।
ਉਹ ਤਦ ਹੀ ਲੈ ਕੇ ਗਏ ਸੀ ਮੈਨੂੰ ਨਾਲ ਕਿ ਚੱਲ ਸੌਦਾ ਲੈ ਲਾ। ਤੇ ਹਾਂ, ਸਾਰਾ ਲਿਆਂਦਾ।
ਸਾਰਾ ਸਮਾਨ ਲਿਆਂਦਾ? ਠੀਕ।
ਤੇ ਆ ਨਾ ਤੇਰੇ ਭਾਜੀ ਨੇ ਪੈਸੇ ਫੜਾਏ ਆ, ਤੇ ਜਾ ਰੱਖ ਦੇ ਉੱਥੇ।
ਤੇ ਤੁਸੀਂ ਰੱਖ ਲਓ ਆਪਣੇ ਕੋਲ।
ਹਾਏ, ਰੱਖ ਲੈ ਹੁਣ, ਮੈਂ ਤਾਂ ਅੱਗੇ ਠਰੀ ਪਈ ਆ, ਫੜ।
ਚਾਹ ਬਣਾਦਾਂ ਤੁਹਾਨੂੰ?
ਨਹੀਂ, ਚਾਹ ਨਹੀਂ ਪੀਣੀ ਮੈਨੂੰ, 10 ਜਿੰਨੇ ਵੀ ਹੈਗੇ।
ਕਿੰਨੇ ਹੈਗੇ ਦੀਦੀ? ਚਲੋ ਕੋਈ ਨਹੀਂ, ਨਹੀਂ, ਪਰ ਫੇਰ ਵੀ।
ਆਪਣੇ 'ਚ ਕਦੀ ਇਸ ਤਰ੍ਹਾਂ ਹੋਇਆ? ਕਿੰਨੇ ਹੈਗੇ, ਕਿੰਨੇ ਦਿੱਤੇ, ਕਿੰਨੇ ਲੈਣੇ ਆ।
ਨਹੀਂ, ਉਹ ਤੇ ਕੋਈ ਗੱਲ ਨਹੀਂ।
ਹੱਥ 'ਚ ਆਂਦੇ ਪਤਾ ਲੱਗ ਜਾਂਦਾ ਕਿੰਨੇ ਹੈਗੇ। ਚੱਲ ਜਾ, ਰੱਖ ਆ ਪੈਸੇ।
ਸਹੀ, ਰੱਖ ਆਨੀ, ਰੱਖ ਰੱਖ।
ਰੱਖਿਆ ਜਾ। ਠੰਡ ਹੀ ਬੜੀ ਹੋ ਗਈ ਆ। ਸਾਹਿਲ ਚਲੇ ਗਿਆ?
ਹਾਂ ਹਾਂ, ਉਹ ਤੇ ਚਲਾ ਗਿਆ, ਪਤਾ ਦੱਸ ਕੇ ਨਹੀਂ ਗਿਆ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਚਲਾ ਗਿਆ।
ਚੱਲ ਕੋਈ ਨਹੀਂ।
ਭੈਣ ਜੀ ਨੇ ਪੈਸੇ ਫੜਾਏ, ਰੱਖ ਦਵਾਂ, ਸਾਂਭ ਦਵਾਂ। ਤੇ ਰੱਖ ਦਿੰਨੀ ਆ। ਕਿੱਡੇ ਵਧੀਆ ਭੈਣ ਜੀ, ਕਹਿੰਦੇ ਅੱਗੇ ਕਦੀ ਗਿਣੇ ਆ, ਉਦਾਂ ਹੀ ਰੱਖ ਦਿੰਨੀ ਆ ਪੈਸੇ। ਚੱਲ ਕੋਈ ਨਹੀਂ, ਬਾਕੀ ਸਮਾਨ ਲੈ ਆਉਂਦੇ ਆ।
ਉਵੇਂ ਇਹਨਾਂ ਕੋਲ ਪੈਸੇ ਮੰਗ ਲਓ, ਉਵੇਂ ਇਹਨਾਂ ਨੇ ਕਹਿਣਾ ਸਾਡੇ ਕੋਲ ਤਾਂ ਕੋਈ ਪੈਸਾ ਨਹੀਂਗਾ, ਕੰਮ ਕਾਰ ਸਾਡਾ ਚੱਲਦਾ ਨਹੀਂ ਆ। ਤਾਂ ਹੁਣ ਵੇਖ, ਥੱਦੀਆਂ ਦੀਆਂ ਥੱਦੀਆਂ ਰੱਖਣ ਨੂੰ ਹੈਗੀਆਂ ਉਹਨਾਂ ਕੋਲ। ਉਦੋਂ ਡਰਾਈ ਕਲੀਨ ਕਰਾਉਣ ਵਾਸਤੇ 100 ਰੁਪਇਆ ਵੱਧ ਲੱਗਣ ਡਿਆ ਸੀ ਤੇ ਹੁਣ ਆਹ ਪੈਸੇ ਕਿੱਥੋਂ ਆਏ ਆ? ਨਾਲੇ ਇਹ ਪੈਸਿਆਂ 'ਤੇ ਤਾਂ ਮੇਰਾ ਵੀ ਹੱਕ ਬਣਦਾ ਵਾ। ਇਹਨਾਂ ਨੇ ਨਹੀਂ ਦੇਣੇ ਤਾਂ ਹੋਰ ਮੈਨੂੰ ਗੁਆਂਢੀਆਂ ਨੇ ਦੇਣੇ ਆ? ਮੇਰੇ ਪੈਸੇ ਆ, ਮੈਂ ਰੱਖ ਲੈਂਦਾ ਵਾ। ਕੱਪੜੇ ਵੀ ਲਿਆਉਣ ਵਾਲੇ ਆ, ਨਾਲੇ ਵਿਆਹ 'ਤੇ ਸੌ ਖਰਚਾ ਹੁੰਦਾ ਆਪਣਾ। ਹੁਣ ਮੈਂ ਨਿਆਣਾ ਥੋੜ੍ਹੀ ਰਿਹਾ, ਇਹਨਾਂ ਕੋਲ ਮੰਗਦੇ ਰਵਾਂ। ਇਹਨਾਂ ਦੀ ਵੀ ਰਿਸਪੌਂਸਿਬਿਲਟੀ ਬਣਦੀ ਆ, ਮੈਨੂੰ ਆਪ ਕਹਿਣ ਕਿ ਪੈਸੇ ਲੈ ਲਾ।
ਕਿੰਨਾ ਸਮਾਨ ਭੈਣ ਜੀ ਨੇ ਲੈ ਆਂਦਾ ਵਾ।
ਮੰਜੂ।
ਹਾਂਜੀ।
ਮੇਰੀ ਗੱਲ ਸੁਣ।
ਹਾਂਜੀ।
ਅੜੀਏ, ਰਾਤ ਨੂੰ ਮੋਟੇ ਮੋਟੇ ਕੱਪੜੇ ਪਾ ਕੇ ਜਾਣੇ, ਮੋਟੇ ਸੂਟ ਪਾ ਕੇ ਜਾਣੇ, ਠੰਡ ਬੜੀ ਹੁੰਦੀ ਆ।
ਉਹ ਤੇ ਤੁਸੀਂ ਚਲੇ ਜਾਓ, ਅੱਜ ਮੈਂ ਰਹਿਣ ਦਿੰਨੀ ਆ, ਠੰਡ ਬੜੀ ਹੈਗੀ ਜੇ।
ਪਾਗਲ, ਉਹ ਕਹਿ ਕੇ ਗਏ ਸੀ ਕਿ ਤੁਸੀਂ ਸਾਰਾ ਪਰਿਵਾਰ ਆਇਓ। ਤੇ ਸਾਰੇ ਜਾਣੇ, ਜ਼ਿਆਦਾ ਕੁਝ ਨਹੀਂ, ਆਪਾਂ ਬਸ ਜਾਵਾਂਗੇ, ਸਨੈਕਸ ਖਾ ਕੇ ਤੇ ਘਰੇ ਆ ਜਾਵਾਂਗੇ। ਬਾਕੀ ਇਹ ਕੰਮ ਮੁੰਡਿਆਂ ਦਾ ਹੈਗਾ ਤੇ ਸਾਹਿਲ ਦਾ ਦੋਸਤ ਹੈ ਨਾ, ਉਹ ਰਾਤ ਰਹਿੰਦਾ ਰਹੀ ਜਾਵੇ, ਆਪਾਂ ਉੱਥੇ ਬਹਿ ਕੇ ਕੀ ਕਰਨਾ। ਗੱਲ ਹੈਗੀ ਸਿਰਫ ਸਗਨ ਫੜਾ ਕੇ ਤੇ ਆ ਜਾਵਾਂਗੇ।
ਨਹੀਂ, ਜੇ ਜਾਣਾ ਹੀ ਹੈ ਤੇ ਫਿਰ ਸਗਨ ਤੇ ਉਹ ਤੇ ਕੋਈ ਗੱਲ ਨਹੀਂ ਹੈਗੀ, ਫਿਰ ਘੰਟਾ ਵੱਧ ਗਈ ਤੇ ਘੰਟਾ ਘੱਟ ਗਈ।
ਨਾ ਬਹੂ, ਠੰਡ ਬਹੁਤ ਹੈ, ਆ ਕੇ ਰਮਾਨ ਆਪਣੇ ਘਰ ਟਿਕਾਂਗੇ।
ਚਲੋ ਦੇਖ
ਠੀਕ ਹੈ ਨਾ, ਮੁੰਡੇ ਨਾਲ ਚੱਲ ਜਾਵਾਂਗੇ। ਤੇ ਮੇਰੀ ਗੱਲ ਸੁਣ, ਲਿਆ ਪੈਸੇ ਦੇ, ਲਿਫਾਫੇ 'ਚ ਪਾ ਕੇ ਰੱਖ ਲਈਏ।
ਤੇ ਕਿੰਨਾ ਪਾਣਾ ਸਗਨ ਉੱਥੇ?
ਸਗਨ ਵੇਖ, ਸਾਹਿਲ ਦਾ ਦੋਸਤ ਆ ਤੇ ਉਹ ਤਾਂ ਵੈਸੇ ਕਹਿਣ ਡਿਆ ਸੀ 3100।
ਨਹੀਂ, ਉਹ ਨਹੀਂ ਚੰਗਾ ਲੱਗਦਾ, ਥੋੜਾ ਵੱਧ ਹੀ ਪਾਓ।
5100 ਰੁਪਈਆ ਕਰ ਦੇਣਾ, ਠੀਕ ਹੈ ਨਾ? ਉਹ ਬੱਚਾ ਹੈਗਾ ਤੇ ਉਹਨੇ ਬੱਚਿਆਂ ਵਾਲੀ ਗੱਲ ਕਰਨੀ ਹੈ।
ਨਹੀਂ, ਨਹੀਂ, 5100।
ਤੇ ਬਾਕੀ ਮੇਰੀ ਗੱਲ ਸੁਣ, ਉਹ ਸਿਹਰਾ ਵੀ ਮੈਂ ਬਣਾ ਲਿਆਵਾਂ।
ਠੀਕ।
1100 ਦਾ ਸਿਹਰਾ ਪਾ ਦਿੰਦੇ ਆ, ਠੀਕ ਹੈ?
ਨਹੀਂ, 6000, 6200 ਰੁਪਈਆ ਤੁਹਾਨੂੰ ਦੇ ਦਾਂ ਨਾ ਹੁਣ।
ਹਾਂ, ਮੈਨੂੰ ਪੈਸੇ ਦੇ।
6200 ਰੁਪਈਆ ਦੇ ਦਾਂ।
ਮੈਨੂੰ, ਹਾਂ, ਦੇ ਦੇ, ਹੈਂ। ਉਹ 5100 ਹੋਰ ਚ ਪਾ ਦੇ, ਲਿਫਾਫੇ ਚ ਪਾ ਦੇ।
ਨਹੀਂ, ਉਹ ਮੈਂ ਤੁਹਾਨੂੰ ਫੜਾ ਦਿੰਨੀ ਆ ਨਾ, ਤੇ ਲਿਫਾਫੇ ਤੁਸੀਂ ਨਾਲ ਹੀ ਲਿਆਣਾ, ਆਪੇ ਪਾ ਦੇਣਾ। ਤੁਹਾਨੂੰ ਮੈਂ ਇਕੱਠੇ ਫੜਾ ਦੇਣੀ, ਬਸ ਜੋ ਮਰਜ਼ੀ ਕਰੋ ਤੁਸੀਂ।
ਲਿਆ ਪੈਸੇ।
ਉੱਧਰੋਂ ਠੰਡ ਇੰਨੀ ਹੈ, ਉੱਧਰੋਂ ਵਿਆਹ ਤੇ ਜਾਣਾ ਮੈਂ, ਭੈਣ ਜੀ ਨੇ ਕਿਹਾ ਤਾਂ ਉਹਨਾਂ ਦਾ ਕਹਿਣਾ ਮੈਂ ਮੋੜ ਵੀ ਨਹੀਂ ਸਕਦੀ। ਉੱਧਰੋਂ ਸਾਹਿਲ ਨੇ ਜਲੂਸ ਕੱਢਿਆ ਹੈ। ਹੈਂ, ਪੈਸੇ ਕਿੱਧਰ ਗਏ? ਮੈਂ ਤੇ ਇੱਥੇ ਰੱਖੇ ਸੀ। ਹਾਂ, ਭੈਣ ਜੀ ਨੇ ਕਹਿਣਾ ਮੈਂ ਕਿਤੇ ਨਹੀਂ ਆਪਣੇ ਕੋਲ ਰੱਖ ਲਿਆ। ਰੱਖੇ ਤੇ ਮੈਂ ਇੱਥੇ ਹੀ ਆ ਪੈਸੇ, ਕਿੱਧਰ ਗਏ? ਘਰ ਕੋਈ ਆਇਆ ਵੀ ਨਹੀਂ, ਪਰਸ ਵਿੱਚ ਵੀ ਨਹੀਂ ਮੈਂ ਰੱਖੇ। ਕਿੱਥੇ ਗਏ? ਬੜੀ ਹੈਰਾਨਗੀ ਵਾਲੀ ਗੱਲ ਹੈ, ਹੋਰ ਤੇ ਮੈਂ ਕਿਤੇ ਰੱਖੇ ਵੀ ਨਹੀਂ।
ਮੰਜੂ, ਲੈ ਆ।
ਉਧਰ ਭੈਣ ਜੀ ਆਵਾਜ਼ਾਂ ਮਾਰੀ ਜਾਂਦੇ ਪਏ ਆ, ਅੰਦਰ ਕੋਈ ਆਇਆ ਵੀ ਨਹੀਂ। ਮੈਂ ਰੱਖਣ ਦੀ ਚੋਰ ਹੋ ਗਈ ਆ। ਇਹਦੇ ਵਿੱਚ ਵੀ ਨਹੀਂ ਹੈਗੀ। ਜੀ ਨੂੰ ਦੱਸਦੀ ਆ ਜਾ ਕੇ। ਅੱਛਾ, ਭੈਣ ਜੀ ਨੇ ਲਿੱਤੇ ਨਹੀਂ, ਜੇ ਲਿੱਤੇ ਹੁੰਦੇ ਤਾਂ ਉਹਨਾਂ ਨੇ ਮੈਨੂੰ ਕਹਿ ਹੀ ਦੇਣਾ ਸੀ। ਉਹਨਾਂ ਨੂੰ ਕੀ ਕਵਾਂ, ਪੈਸੇ ਹੈ ਨਹੀਂ।
ਮੰਜੂ, ਆ ਜਾ ਹੁਣ, ਇੰਨਾ ਟਾਈਮ ਲਾਤਾ ਈ। ਬਾਹਰ ਠੰਡ ਵੇਖ ਵਧੀ ਜਾਣ ਡਈ, ਦਿਨ ਨਹੀਂ ਚੜਿਆ, ਰਾਤ ਪੈਣ ਡਈ ਆ।
ਆ ਗਈ, ਆ ਗਈ, ਆ ਗਈ। ਭੈਣ ਜੀ, ਮੈਨੂੰ ਤਾਂ ਟੈਨਸ਼ਨ ਪੈ ਗਈ ਜੇ।
ਤੂੰ ਟੈਨਸ਼ਨ ਬਾਅਦ ਚੋਂ ਆਪਣੀ ਕਲੀਅਰ ਕਰੀਂ, ਮੈਨੂੰ ਪੈਸੇ ਫੜਾ, ਮੈਂ ਜਾਵਾਂ ਪਹਿਲਾਂ ਬੇਟਾ।
ਤੇ ਪੈਸੇ ਪਿੱਛੇ ਗੱਲ ਕਰਨ ਲੱਗੀ, ਅਲਮਾਰੀ 'ਚ ਪੈਸੇ ਹੀ ਹੈ ਨਹੀਂ।
ਪੈਸੇ ਨਹੀਂ?
ਨਾ, ਮੈਂ ਤਾਂ ਸਿਰਫ ਜਿੱਥੇ ਰੱਖੇ ਉੱਥੋਂ ਵੇਖੀ, ਮੈਂ ਤਾਂ ਸਾਰੀ ਅਲਮਾਰੀ ਫੋਲ ਲਈ ਆ।
ਪੈਸੇ ਨਹੀਂ? ਚੰਗੀ ਤਰ੍ਹਾਂ ਵੇਖਣੇ, ਤੂੰ ਕਿਤੇ ਹੋਰ ਰੱਖ ਬੈਠੀ ਹੋਣੀ ਆ।
ਨਹੀਂ ਨਹੀਂ ਭੈਣ ਜੀ, ਮੈਂ ਅਲਮਾਰੀ ਵਿੱਚ ਆਪ ਰੱਖੇ, ਛੋਟੇ ਖਾਨੇ ਵਿੱਚ ਹੈ ਹੀ ਨਹੀਂ। ਮੈਂ ਉਸੇ ਤਰ੍ਹਾਂ ਹੀ ਪੈਸੇ ਰੱਖ ਦਿੱਤੇ ਸਿੱਧੇ ਸਿੱਧੇ ਹੀ।
ਮੈਂ ਵੀ ਨਹੀਂ ਉਧਰ ਨੂੰ ਗਈ।
ਤੇ ਗਿਆ ਤੇ ਕੋਈ ਵੀ ਨਹੀਂ ਹੈਗਾ।
ਇੱਕ ਵਾਰੀ ਚੈੱਕ ਕਰ ਲੈ ਚੰਗੀ ਤਰ੍ਹਾਂ।
ਮੈਂ ਕੀਤਾ ਭੈਣ ਜੀ ਚੈੱਕ, ਤਿੰਨ ਚਾਰ ਵਾਰੀ ਕਰ ਲਿਆ ਚੈੱਕ।
ਤੇਰੇ ਭਾਜੀ ਨੇ ਮੈਨੂੰ ਗੁੱਸੇ ਹੋਣਾ ਕਿ ਪੈਸੇ ਕਿੱਥੇ ਰੱਖਤੇ ਆ।
ਮੈਨੂੰ ਤੇ ਆਪ ਬੜੀ ਸ਼ਰਮਿੰਦਗੀ ਉਹ ਆਂਦੀ ਪਈ ਹੈ। ਲੈ।
ਵੇ, ਮੇਰੀ ਗੱਲ ਸੁਣ, ਕਿੱਥੋਂ ਆਇਆ?
ਉਹ ਕੀ ਆ ਤੁਹਾਨੂੰ? ਤੁਸੀਂ ਬੜਾ ਮੂੰਹ ਸੁੱਟ ਕੇ ਮੰਮੀ, ਆ ਵੇਖੋ, ਮੈਂ ਨਵੇਂ ਕੱਪੜੇ ਲੈ ਕੇ ਆਇਆ ਰਾਤ ਦੇ ਵਿਆਹ ਵਾਸਤੇ।
ਕੁਝ ਨਹੀਂ। ਅੱਛਾ।
ਆਹ ਹੁੱਡੀ ਲੈ ਆਇਆ ਵਾਂ ਤੇ ਆਹ ਜੈਕਟ ਲੈ ਆਇਆ ਵਾਂ।
ਅੱਛਾ।
ਤੈਨੂੰ ਹੁੱਡੀ ਦੇ ਜ਼ਿਆਦਾ ਪਿਆ, ਇੱਧਰ ਬੈਠ, ਘਰ ਪੈਸੇ ਹੀ ਨਹੀਂ।
ਮੇਰੀ ਗੱਲ ਸੁਣ।
ਪੈਸੇ ਆਪਣੇ ਘਰ ਤੇ ਬਥੇਰੇ ਪੈਸੇ ਆ।
ਨਹੀਂ, ਪੈਸੇ ਤੇ ਹੈਗੇ ਆ, ਪਰ ਮੈਂ ਨਾ ਤੇਰੀ ਚਾਚੀ ਨੂੰ ਪੈਸੇ ਫੜਾਏ ਸੀ। ਆਪਾਂ ਸਵੇਰੇ ਸੌਦਾ ਲੈਣ ਗਏ ਸੀ, ਮੈਂ ਤੇ ਤੇਰੇ ਪਾਪਾ ਸਵੇਰੇ ਬਾਜ਼ਾਰ ਗਏ ਸੀ ਰਾਸ਼ਨ ਲੈਣ ਵਾਸਤੇ। ਰਸਤੇ ਵਿੱਚ ਆਂਦੀ ਵਕੀ ਨਾ ਉਹਨਾਂ ਨੇ ਮੈਨੂੰ ਕੁਝ ਪੈਸੇ ਫੜਾਤੇ।
ਤਾਂ ਮੈਨੂੰ ਸਾਰੇ ਫੜਾਏ।
ਉਹ ਕਹਿੰਦੇ ਨੇ ਕਿ ਤੁਸੀਂ ਸ਼ਾਮੀਂ ਵਿਆਹ ਜਾਣਾ ਤੇ ਸ਼ਗਨ ਦੇਣਾ ਹੋਊਗਾ, ਕੁਝ ਸਮਾਨ ਲੈਣਾ ਹੋਊਗਾ ਹੋਰ, ਤੇ ਉਹ ਪੈਸੇ ਲਿਆ ਕੇ ਮੈਂ ਤੇਰੀ ਚਾਚੀ ਨੂੰ ਫੜਾਤੇ। ਬਾਅਦ ਚੋਂ ਚਾਚੀ ਤੇਰੀ ਅੰਦਰ ਰੱਖ ਕੇ ਬਾਅਦ ਚ ਪੈਸੇ
ਅਲਮਾਰੀ ਵਿੱਚ ਰੱਖੇ ਪੈਸੇ ਆ, ਛੋਟੇ ਖਾਨੇ ਵਿੱਚ ਹੈ ਹੀ ਨਹੀਂ।
ਉਹ ਤੁਸੀਂ ਉਹ ਪੈਸਿਆਂ ਦੀ ਗੱਲ ਕਰਨ ਡਏ ਜੇ।
ਕਿਹੜਿਆਂ ਦੀ?
ਜਿਹੜੇ ਚਾਚੀ ਦੇ ਕਮਰੇ 'ਚ ਪਏ ਸੀ।
ਆਹੋ, ਅਲਮਾਰੀ 'ਚ ਰੱਖੇ ਸੀ ਛੋਟੇ ਖਾਨੇ 'ਚ ਮੈਂ।
ਤੇ ਉਹ ਪੈਸਿਆਂ ਦੇ ਤੇ ਮੈਂ ਕੱਪੜੇ ਲੈ ਕੇ ਆਇਆ ਵਾਂ।
ਫਿੱਟੇ ਮੂੰਹ ਤੇਰਾ, ਉਹ ਦੱਸ ਤੇ ਜਾ ਕਮ ਸੇ ਕਮ।
ਦੱਸਣਾ ਕੀ ਆ, ਮੇਰੇ ਪੈਸੇ ਆ ਉਹ, ਮੇਰੇ ਪਿਓ ਦੀ ਕਮਾਈ ਆ। ਜੇ ਮੈਂ ਉਹਦੇ ਚੋਂ ਪੈਸੇ ਲੈ ਲਏ ਤੇ ਫਿਰ ਕੀ ਹੋ ਗਿਆ?
ਸਾਹਿਲ, ਇਹ ਤੂੰ ਚੋਰੀ ਕੀਤੀ ਆ।
ਮੰਮੀ, ਮੈਂ ਚੋਰੀ ਨਹੀਂ ਕੀਤੀ। ਉਹ ਪੈਸੇ ਤੇ ਮੇਰਾ ਵੀ ਹੱਕ ਬਣਦਾ ਪੂਰਾ।
ਹੱਕ ਬਣਦਾ, ਹੱਕ ਹਰ ਇੱਕ ਚੀਜ਼ ਤੇ ਤੇਰਾ ਬਣਦਾ, ਪਰ ਜੇ ਕਿਸੇ ਨੂੰ ਬਿਨਾਂ ਦੱਸਿਆ ਹੀ ਪੈਸੇ ਘਰੋਂ ਲੈ ਜਾਣਾ ਤੇ ਉਹਨੂੰ ਚੋਰੀ ਕਿਹਾ ਜਾਂਦਾ।
ਮੰਮੀ, ਜੇ ਮੈਂ ਤੁਹਾਨੂੰ ਦੱਸਦਾ, ਤੁਸੀਂ ਪੈਸੇ ਦੇਣੇ ਸੀ?
ਮੇਰੀ ਗੱਲ ਸੁਣ, ਜਿੰਨੇ ਮੰਗਦਾ ਪੂਰੇ ਨਹੀਂ, ਥੋੜੇ ਦਿੰਦੇ, ਪਰ ਦੇਣੇ ਤਾਂ ਸੀ ਨਾ ਤੈਨੂੰ ਪੈਸੇ।
ਅੱਜ ਤੈਨੂੰ ਮੈਂ ਆਪਣੇ ਕੋਲੋਂ ਦੇ ਦੇਣੇ ਸੀ ਥੋੜੇ ਬਹੁਤੇ ਪੈਸੇ ਹੋਰ, ਤੂੰ ਦੱਸ ਕੇ ਯਾਰ, ਮੇਰਾ ਸਾਹ ਸੁੱਕ ਗਿਆ ਈ।
ਦਿੰਦੇ ਹਮੇਸ਼ਾ ਥੋੜੇ ਜੇ। ਹੁਣ ਮੈਂ ਲੈ ਗਿਆ ਵਾਂ, ਹੁਣ ਮੈਂ ਆਪਣੀ ਮਨਪਸੰਦ ਦੀ ਚੀਜ਼ ਤੇ ਲੈ ਆਵਾਂ ਨਾ।
ਪਰ ਸਾਹਿਲ, ਤੂੰ ਜੋ ਮਰਜ਼ੀ ਕਹਿ ਕਿ ਪੈਸੇ ਮੇਰੇ ਸੀ ਜਾਂ ਪਾਪਾ ਦੇ ਸੀ, ਪਰ ਪੈਸੇ ਤੂੰ ਘਰੋਂ ਚੋਰੀ ਹੀ ਕੀਤੇ ਆ। ਜਿਹੜੀ ਚੀਜ਼ ਕਿਸੇ ਨੂੰ ਬਿਨਾਂ ਦੱਸਿਆ ਵਰਤ ਲਈ ਜਾਵੇ, ਉਹ ਚੋਰੀ ਹੀ ਗਿਣੀ ਜਾਂਦੀ ਹੈ।
ਸਾਹਿਲ, ਸਹੀ ਕਹਿੰਦੇ ਵੇ ਮੰਮੀ ਤੇਰੇ। ਤੂੰ ਕਮ ਸੇ ਕਮ ਦੱਸ ਕੇ ਤੇ ਜਾ, ਇਹਨੂੰ ਚੋਰੀਆਂ ਹੀ ਕਹਿੰਦੇ ਆ।
ਉਹ ਮਤਲਬ ਆਪਣੇ ਘਰ ਦੇ ਵਿੱਚੋਂ ਜੇ ਪੈਸੇ ਲਓ ਤੇ ਉਹ ਚੋਰੀ ਹੁੰਦੀ ਆ?
ਹਾਂ, ਆਪਾਂ ਤੇ ਅੱਗੇ ਕਹਿੰਦੇ ਕਿ ਅੱਧੇ ਘੰਟੇ ਵਿੱਚ, ਘੰਟੇ ਵਿੱਚ ਪੈਸੇ ਕਿੱਥੇ ਹੋ ਕੇ ਚਲੇ ਗਏ ਆ?
ਛੂ ਮੰਤਰ ਏਸੀ ਕਿਆ ਹੋ ਗਏ ਆ, ਘਰ ਤੇ ਕੋਈ ਆਇਆ ਵੀ ਨਹੀਂ ਸਾਡੇ।
ਹੁਣ ਮੇਰੀ ਗੱਲ ਸੁਣ, ਮੈਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਕਿ ਮੈਂ ਤੈਨੂੰ ਗਲਤ ਕਹਿਣ ਡਈ ਕਿ ਸਹੀ ਕਹਿਣ ਡਈ ਆ, ਪਰ ਜਿੱਥੋਂ ਤੱਕ ਮੈਨੂੰ ਆਪਣੇ ਆਪ ਤੇ ਯਕੀਨ ਆ ਕਿ ਮੈਂ ਸਹੀ ਕਹਿਣ ਡਈ ਆ। ਬਾਕੀ ਤੂੰ ਇਹਨਾਂ ਨੂੰ ਪੁੱਛ ਲੈ ਵੀ ਇਹ ਸਹੀ ਹੈ ਕਿ ਗਲਤ ਹੈ।
ਦੱਸ ਹੁਣ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਅੱਜ ਜੋ ਵੀ ਆਪਾਂ ਵੀਡੀਓ ਬਣਾਈ ਆ, ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਕਿ ਬੱਚਿਆਂ ਨੇ ਜੋ ਵੀ ਕੋਈ ਚੀਜ਼ ਲੈਣੀ ਆ, ਘਰਦਿਆਂ ਦੀ ਪਰਮਿਸ਼ਨ ਦੇ ਨਾਲ ਲੈਣੀ ਚਾਹੀਦੀ ਆ। ਇਹ ਨਹੀਂ ਆ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਿੱਥੋਂ ਮਰਜ਼ੀ ਚੀਜ਼ ਚੁੱਕੋ, ਉਹਨੂੰ ਯੂਜ਼ ਕਰ ਦਿਓ ਤੇ ਘਰਦਿਆਂ ਨੂੰ ਬਾਅਦ ਚ ਕਹੋ, ਹਾਂ ਜੀ ਹਾਂ, ਮੈਂ ਕੀਤੀ ਸੀ। ਪਰਮਿਸ਼ਨ ਬਹੁਤ ਜ਼ਰੂਰੀ ਆ ਘਰਦਿਆਂ ਦੀ। ਜਿਵੇਂ ਮੈਂ ਇੱਦਾਂ ਪੈਸੇ ਚੁੱਕ ਲਏ ਤੇ ਉਹ ਚੋਰੀ ਮੰਨੀ ਜਾਊਗੀ ਕਿ ਮੈਂ ਆਪਣੇ ਘਰ ਦੇ ਵਿੱਚ ਹੀ ਚੋਰੀ ਕੀਤੀ। ਤੇ ਜਦ ਕਿ ਮੈਨੂੰ ਪਰਮਿਸ਼ਨ ਲੈਣੀ ਚਾਹੀਦੀ ਸੀ ਕਿ ਮੰਮੀ, ਮੈਨੂੰ ਇੰਨੇ ਪੈਸੇ ਚਾਹੀਦੇ ਆ, ਤੁਸੀਂ ਮੈਨੂੰ ਦੇ ਦਿਓ, ਤੇ ਮੈਂ ਉਹ ਚੀਜ਼ ਬਹੁਤ ਗਲਤ ਕੀਤੀ। ਤੇ ਬਾਕੀ
ਇਹਦੇ ਵਿੱਚ ਵੇਖੋ ਜੀ, ਠੀਕ ਕਿਹਾ ਸਾਹਿਲ ਨੇ ਜੋ ਵੀ ਕਿਹਾ ਹੈ, ਪਰ ਇਹਦੇ ਵਿੱਚ ਕੀ ਹੁੰਦਾ, ਅੱਜ ਤੇ ਮੰਨ ਗਿਆ, ਮੰਨ ਲਓ ਕਿ ਜੇ ਮੰਨਦਾ ਨਾ, ਫਿਰ ਸਾਡਾ ਧਿਆਨ ਕਈ ਪਾਸੇ ਜਾਂਦਾ, ਇਹਨੇ ਨਾ ਪੈਸੇ ਚੁੱਕੇ ਹੋਣ, ਉਹਨੇ ਨਾ ਪੈਸੇ ਚੁੱਕੇ ਹੋਣ।
ਜੇ ਕਿ ਤੁਹਾਡਾ ਧਿਆਨ ਮੇਰੇ ਵੱਲ ਜਾਣਾ, ਮੰਜੂ ਨੂੰ ਦਿੱਤੇ ਆ, ਇੰਨੇ ਹੀ ਭਾਵੇਂ ਰੱਖ ਲਏ।
ਮਤਲਬ ਕਈ ਪਾਸੇ ਜਾ ਸਕਦਾ।
ਕਿਸੇ ਪਾਸੇ ਵੀ ਜਾ ਸਕਦਾ।
ਕਈ ਵਾਰੀ
ਘਰਦਿਆਂ ਦੀਆਂ ਸਰਵੈਂਟਸ ਤੇ ਚਲ
ਜਾਂਦਾ ਸਰਵੈਂਟਸ ਤੇ ਜਾਂਦਾ ਹੈਗਾ, ਬਿਲਕੁਲ ਸਰਵੈਂਟਸ ਤੇ ਜਾਂਦਾ।
ਕਈ ਵਾਰੀ ਇਦਾਂ ਹੁੰਦਾ ਵਾ ਕਿ ਉਹ ਜਿਹੜੇ ਪੈਸੇ ਘਰਦਿਆਂ ਨੇ ਰੱਖੇ ਹੁੰਦੇ, ਕਿਸੇ ਮਾੜੇ ਘੜੀ ਵਾਸਤੇ ਰੱਖੇ ਹੁੰਦੇ ਆ, ਤੇ ਅਸੀਂ ਉਹ ਇਦਾਂ ਵਰਤ ਵਰਤ ਲੈਂਦੇ ਆ, ਤੇ ਕੱਲ੍ਹ ਨੂੰ ਫਿਰ ਉਹਨਾਂ ਤੇ ਪ੍ਰੋਬਲਮ ਆ ਜਾਂਦੀ ਆ ਕਿ ਹਾਂ ਜੀ ਹਾਂ, ਉਹ ਪੈਸੇ ਅਸੀਂ ਇਹ ਟਾਈਮ ਵਾਸਤੇ ਰੱਖੇ ਸੀ ਤੇ ਤੁਸੀਂ ਖਰਚ ਲਏ, ਹੁਣ ਆਪਾਂ ਕਿੱਧਰ ਜਾਈਏ?
ਬਿਲਕੁਲ, ਬਿਲਕੁਲ ਜੀ।
ਤੇ ਜੋ ਗਲਤੀ ਮੈਂ ਕੀਤੀ ਆ, ਤੁਸੀਂ ਆਹ ਗਲਤੀ ਕਦੀ ਨਹੀਂ ਕਰਨੀ। ਜੋ ਵੀ ਚੀਜ਼ ਲੈਣੀ ਆ, ਆਪਣੇ ਘਰਦਿਆਂ ਦੀ ਪਰਮਿਸ਼ਨ ਨਾਲ ਲੈਣੀ ਆ, ਪੁੱਛ ਕੇ ਲੈਣੀ ਆ ਕਿ ਹਾਂ ਜੀ ਹਾਂ, ਆਹ ਮੈਂ ਚੀਜ਼ ਲੈ ਲਾਂ। ਜ਼ਰੂਰੀ ਨਹੀਂ ਆ ਕਿ ਪੈਸਿਆਂ ਦੀ ਗੱਲ ਆ, ਕੋਈ ਵੀ ਘਰ ਦੇ ਵਿੱਚ ਚੀਜ਼ ਆ, ਘਰਦਿਆਂ ਦੀ ਪਰਮਿਸ਼ਨ ਲੈ ਕੇ ਹੀ ਕਰਿਆ ਕਰੋ।
ਜੇ ਸਾਡਾ ਜਿਹੜਾ ਛੋਟਾ ਜਿਹਾ ਮੈਸੇਜ ਦੇਣ ਦੀ ਆਪਾਂ ਕੋਸ਼ਿਸ਼ ਕੀਤੀ ਦੇਣ ਦੀ, ਤੁਹਾਨੂੰ ਜੇ ਸਹੀ ਲੱਗੇ, ਕਮੈਂਟਾਂ ਜ਼ਰੀਏ ਸਾਨੂੰ ਜ਼ਰੂਰ ਦੱਸਿਓ ਜੀ।
ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ।
Thank you so much.